ਲੈ ਦੱਸ, ਹੁਣ ਖਰੇ ਕਿਹਦਾ ਫੋਨ ਆ ਗਿਆ ਈ। ਹੈਲੋ। ਅੱਛਾ, ਕੁਲਜੀਤੀ ਬੋਲਦੀ ਆ? ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਕੁਲਜੀਤੀ, ਵਧੀਆ? ਨਹੀਂ, ਸਭ ਠੀਕ ਠਾਕ ਹੈ। ਕੀ ਦੱਸਾਂ ਰਿਸ਼ਤੇਦਾਰਾਂ ਦਾ ਭੈਣੇ, ਰਿਸ਼ਤੇਦਾਰ ਜਿਹੜੇ ਨੇ ਨਾ, ਫੋਨ ਤੇ ਧਮਕੀਆਂ ਬੜੀਆਂ ਦਿੰਦੇ ਨੇ। ਪਰ ਇੱਕ ਗੱਲ ਈ, ਜਦੋਂ ਫਿਰ ਅਸੀਂ ਅੱਗੋਂ ਸਿੱਧੇ ਹੋ ਕੇ ਟੱਕਰਨੇ ਨਾ ਉਹਨਾਂ ਨੂੰ, ਤੇ ਫੇਰ ਉਹਨਾਂ ਦੀ ਨਾਨੀ ਯਾਦ ਆ ਜਾਂਦੀ ਹੈ ਉਹਨਾਂ ਨੂੰ। ਨਾ, ਅਸੀਂ ਤੈਨੂੰ ਪਤਾ, ਅਸੀਂ ਕਿਸੇ ਦੀ ਗੱਲ ਬਰਦਾਸ਼ਤ ਕਰਨੇ ਆਂ? ਕੋਈ ਸਾਨੂੰ ਫਾਲਤੂ ਗੱਲ ਕਰੇ, ਅਸੀਂ ਤੇ ਜਿੰਨਾ ਚਿਰ ਤੱਕ ਭੈਣੇ ਇੱਟ ਦਾ ਜਵਾਬ ਪੱਥਰ ਨਾ ਦੇ ਲਈਏ, ਓਨਾ ਚਿਰ ਤੱਕ ਫਿਰ ਅਸੀਂ ਅਗਲੇ ਦੀ ਕਸਰ ਨਹੀਂ ਛੱਡਦੇ, ਕਸਰ ਕੱਢ ਕੇ ਫੇਰ ਹੀ ਛੱਡਦੇ ਆਂ। ਏਦਾਂ ਹੀ ਆ ਕਿ ਇੱਟ ਦਾ ਜਵਾਬ ਪੱਥਰ ਜਦੋਂ ਅਸੀਂ ਦੇਨੇ ਆਂ, ਫੇਰ ਅਗਲੇ ਦੀ ਬੋਲਤੀ ਜਿਹੜੀ ਹੈ ਨਾ, ਉਹ ਬੰਦ ਹੋ ਜਾਂਦੀ ਹੈ। ਇਹ ਰਿਸ਼ਤੇਦਾਰ ਇਹੋ ਜਿਹੇ ਏਦਾਂ ਹੀ ਠੀਕ ਕਰਨੇ ਪੈਂਦੇ ਆ, ਉੱਦਾਂ ਨਹੀਂ ਰਿਸ਼ਤੇਦਾਰ ਇਹੋ ਜਿਹੇ ਸੂਤ ਆਉਂਦੇ। ਅੱਛਾ, ਹੋਰ ਤੁਸੀਂ ਸੁਣਾਓ, ਠੀਕ ਠਾਕ ਸਭ? ਚੱਲ ਵਧੀਆ ਹੀ ਭੈਣੇ ਚਾਹੀਦਾ ਰੱਬ ਦੀ ਮਿਹਰ ਦੇ ਨਾਲ। ਚੱਲ ਫਿਰ ਠੀਕ ਆ, ਫੇਰ ਗੱਲ ਕਰਾਂਗੇ।